ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਖੋਖਰ ਰਾਜਪੂਤਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਬਾਕੀ ਵੀਰ ਹੁਣਾਂ ਕੋਲ ਅੱਜ ਵੱਡੀਆਂ ਵਹਿੜਾਂ ਵਾ, ਫੁੱਲ ਟੌਪ ਦੀਆਂ, ਫੁੱਲ ਕੱਦ ਵਜਣ ਵਾਲੀਆਂ, ਫਾਰਮ ਵਾਲੀਆਂ ਵਹਿੜਾਂ ਵਾ। ਬਾਕੀ ਵੀਰ ਹੁਣਾਂ ਕੋਲ ਸਾਰੀ ਲੈਨੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਕਰਨ ਭਾਜੀ?
ਬਸ ਵਧੀਆ। ਬਾਕੀ ਭਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਵੀਰ ਜੀ, ਪਿੰਡ ਆਪਣਾ ਖੋਖਰ ਰਾਜਪੂਤਾਂ ਤੇ ਜ਼ਿਲ੍ਹਾ ਵੀ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਹਾਂਜੀ, ਸਾਇਲੈਂਟ ਕਰ ਲਓ ਮਾੜਾ। ਹਾਂਜੀ, ਠੀਕ ਆ ਜੀ।
ਹਾਂਜੀ।
ਬਾਕੀ ਮੋਬਾਈਲ ਨੰਬਰ ਬੋਲ ਦਿਓ ਭਾਜੀ।
ਮੋਬਾਈਲ ਨੰਬਰ ਵੀਰ ਜੀ ਸਤਾਨਵੇਂ ਸੱਤ ਨੱਬੇ ਤੇ ਉਣਹੱਤਰ ਛੇ ਸਤਾਰਾਂ।
ਹਾਂਜੀ, ਠੀਕ ਆ ਜੀ।
ਹਾਂਜੀ।
ਬਾਕੀ ਵੀਰ ਜੀ ਅੱਜ ਕਿੰਨੀਆਂ ਵਹਿੜਾਂ ਆਪਣੇ ਕੋਲ?
ਵੀਰ ਜੀ, ਅੱਜ ਗਾਵਾਂ ਆਪਣੇ ਕੋਲ ਤਿੰਨ ਜੇ ਵਧੀਆ।
ਠੀਕ ਆ ਜੀ, ਫੁੱਲ ਟੌਪ ਦੀਆਂ ਹਨਾ।
ਹਾਂਜੀ, ਫੁੱਲ ਟੌਪ ਬਰੀਡ ਦੀਆਂ।
ਕਰੀਏ ਵੀਰ ਜੀ ਇੱਥੇ ਸ਼ੁਰੂ।
ਹਾਂਜੀ ਵੀਰ ਜੀ। ਵੀਰ ਜੀ, ਇਹਨੂੰ ਦਸ ਬਾਰਾਂ ਦਿਨ ਹੋ ਗਿਆ ਸੂਈ ਨੂੰ।
ਦੇਖੋ ਵੀਰ ਜੀ, ਅੱਛਾ ਦਸ ਬਾਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਸੋਲਾਂ ਕਿਲੋ ਵੀਰ ਜੀ ਇਹਦੇ ਥੱਲੇ ਮੌਕੇ ਦਾ ਲੀਟਰਾਂ ਵਾਲਾ ਦੁੱਧ ਤਿਆਰ ਜੇ।
ਵੇਖੋ ਵੀਰ ਜੀ, ਬਾਕੀ ਫੁੱਲ ਵੱਡੀ ਵੈੜ ਆ।
ਵੱਡੀ ਪਹਿਲਾ ਸੂਆ, ਚਾਰ ਦੰਦ ਵੱਛੀ ਜੇ ਮੂੰਹੋਂ, ਚਾਰ ਦੰਦ।
ਅੱਛਾ, ਪਹਿਲਾ ਸੂਆ, ਚਾਰ ਦੰਦ। ਠੀਕ ਹੈ। ਵੇਖੋ ਵੀਰ ਜੀ, ਬਾਕੀ ਫੁੱਲ ਵੈੜ ਵੱਡੀ ਆ, ਛੋਟੀ ਵੈੜ ਨਹੀਂ ਹੈਗੀ।
ਹਾਂਜੀ
ਬਾਕੀ ਵੀਰ ਜੀ ਖੋਲ ਕੇ ਤੋਰ ਦਿਓ।
ਹਾਂਜੀ ਵੀਰ ਜੀ।
ਵੇਖੋ ਵੀਰੇ ਵੈੜ, ਬਰੀਡ ਬਰੂਡ ਬੜੀ ਕਰਮ ਵਾਲੀ ਦੇ। ਵੀਰ ਜੀ ਸਾਇਲੈਂਟ ਕਰ ਲਿਓ ਮਾੜਾ ਜਿਹਾ। ਵੇਖੋ ਵੀਰੇ ਵੈੜ ਫੁੱਲ ਵੱਡੀ ਆ ਵੈੜ। ਬਾਕੀ ਵੀਰ ਜੀ ਕਰਮ ਵਾਲੀ ਆ, ਦੁੱਧੋਂ ਵਧੂਗੀ ਹਨਾ।
ਹਾਂਜੀ ਵੀਰ ਜੀ, ਵੀਹ ਪਲੱਸ ਆਏਗੀ।
ਸਹੀ ਗੱਲ ਆ ਵੀਰੇ, ਵੈੜ ਹੀ ਬਹੁਤ ਵੱਡੀ ਆ ਤੇ।
ਚਾਰ ਦੰਦ ਜੋ ਵੀਰ ਜੀ, ਕੋਈ ਕਹੇ ਨਾ ਜੀ। ਆਹ ਵੇਖੋ ਦੰਦ ਵੀ।
ਠੀਕ ਹੈ ਜੀ। ਹਾਂਜੀ ਹਾਂਜੀ, ਚਾਰ ਦੰਦ। ਬਾਕੀ ਫੇਸ ਕੁਆਲਿਟੀ ਬੜੀ ਵਧੀਆ ਕਰਮ ਵਾਲੀ ਤੇ, ਪ੍ਰਿੰਟ ਪ੍ਰਿੰਟ ਵੀ ਚੰਗਾ ਆ ਗਿਆ।
ਆਣ ਵਿਖਾ ਲਓ ਵੀਰ ਜੀ।
ਸਹੀ ਗੱਲ ਆ ਵੀਰ ਜੀ। ਵੇਖੋ ਵੀਰੇ ਥਣ, ਨਾੜਾਂ ਨੂੜਾਂ ਐ ਕਰਮ ਵਾਲੀ ਦੇ ਬਿਜਲੀ ਘਰ ਹੀ ਬਣਿਆ।
ਹਾਂਜੀ ਵੀਰ ਜੀ, ਦੁੱਧ ਵਾਲੀ ਵੱਛੀ ਜੇ।
ਦੁੱਧ ਵਾਲੀ ਵਛੀ ਵੇਖੋ ਵੀਰ ਜੀ, ਮਿਲਕ ਵੈਨ ਦੋਵਾਂ ਬੰਨੇ ਇਦਾਂ ਨਹੀਂ ਹਨਾ।
ਹਾਂਜੀ ਹਾਂਜੀ, ਦੋਵੇਂ ਬੰਨੇ ਵੀਰ ਜੀ ਠੰਡੀ ਠੰਡੀ ਫੜੀ ਜੇ। ਆਹ ਵੇਖੋ
ਠੀਕ ਆ ਜੀ, ਠੀਕ ਹੈ ਵੀਰੇ, ਠੀਕ ਆ ਜੀ।
ਆਰਡਰ ਵੇਖੋ ਵੀਰ ਜੀ ਵੱਛੀ ਦਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਵੀਰੇ ਫਿਰ ਆ ਗਿਆ ਬੱਚਾ ਇਹਦਾ।
ਐ ਬੱਚਾ ਆ ਗਿਆ ਵੀਰ ਜੀ ਮਗਰ।
ਠੀਕ ਹੈ ਜੀ, ਆਹ ਬੱਚਾ ਆ ਗਿਆ।
ਹਾਂਜੀ
ਇਹਦਾ ਰੇਟ ਵੀਰੇ?
ਵੀਰ ਜੀ, ਲੋਕੀ ਇਹੋ ਜਿਹੀਆਂ ਵੱਛੀਆਂ ਦਾ ਨੱਬੇ ਪਚਾਨਵੇਂ ਕਰਦੇ ਆ ਮੁੱਲ, ਪਰ ਅਸੀਂ ਨੱਬੇ ਪਚਾਨਵੇਂ ਨਹੀਂ ਕਰਨਾ।
ਇਹ ਤਾਂ ਗੱਲ ਹੈਗੀ ਵੀਰੇ,
ਪਹਿਲੇ ਫੋਨ ਤੇ ਜਾਏ ਵੀਰ ਜੀ,
ਪੂਰਾ ਜੈ। ਹਾਂਜੀ,
ਦੇ ਦਈਏ ਪਝੱਤਰ ਦੀ।
ਕਰਦੀ ਆ ਜੀ ਮਾਨਤਾਨ
ਚਲ ਸੱਤਰ ਹਜ਼ਾਰ ਦੀ ਵੀਰ ਜੀ ਜਾਣ ਦੇਣਾ।
ਸੱਤਰ ਹਜ਼ਾਰ ਦੀ।
ਹਾਂਜੀ,
ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ, ਮਾਨਤਾਨ ਕਰ ਦਿਓ।
ਚਲੋ ਮਾਨਤਾਨ ਕਰ ਦਾਂਗੇ ਵੀਰ ਜੀ।
ਵੇਖੋ ਵੀਰ ਜੀ, ਸੱਤਰ ਹਜ਼ਾਰ ਦੀ ਵੈੜ ਆ, ਫੁੱਲ ਵੱਡੀ ਕਰਮ ਵਾਲੀ, ਫਾੜੀ ਵਾਲਾ ਚੱਡਾ ਆ ਗਿਆ ਹਨਾ, ਬਹੁਤ ਟੌਪ ਦੀ ਵੈੜ ਆ।
ਹਾਂਜੀ ਵੀਰ ਜੀ।
ਬਾਕੀ ਚਲੋ ਕੋਈ ਨਹੀਂ ਵੀਰ ਜੀ, ਕਰ ਦਿਓ ਮਾਨਤਾਨ ਹੋਰ।
ਵੀਰ ਜੀ, ਹਾਂ ਨਾ ਜਿਹੜੀ ਦੇਣੀ ਆ ਨਾ, ਪੂਰੇ ਪੈਂਹਠ ਹਜ਼ਾਰ ਦੀ ਦੇਣੀ ਆ।
ਹਾਂਜੀ, ਲੋ ਜੀ, ਹਾਂ ਨਾ ਹੀ ਪੈਂਹਠ ਹਜ਼ਾਰ ਦੀ ਵੱਡੀ ਵੈੜ।
ਉਹ ਚੋਂ ਪੰਜ ਸੌ ਰੁਪਈਆ ਵੀਰ ਜੀ ਸੌ ਹੋਣੀ।
ਚਲੋ ਠੀਕ ਆ, ਆਪਣੀ ਖੁਸ਼ੀ ਨਾਲ।
ਹਾਂਜੀ।
ਗਾੜੀ ਵੀਰੇ ਆ ਗਈ।
ਗਾੜੀ ਵੀਰ ਜੀ, ਇਹਨੂੰ ਹੋ ਗਏ ਜੇ ਢਾਈ ਮਹੀਨੇ।
ਅੱਛਾ, ਢਾਈ ਮਹੀਨੇ।
ਹਾਂਜੀ, ਪਰ ਵੀਰ ਜੀ ਹਜੇ ਅਸੀਂ ਚੈੱਕ ਨਹੀਂ ਕਰਾਈ।
ਅੱਛਾ, ਹਾਂਜੀ ਹਾਂਜੀ,
ਜੇ ਕੋਈ ਵੀਰ ਲੈ ਜਾਏਗਾ, ਉਹਦੇ ਕਰਮਾਂ ਨੂੰ ਨਿਕਲ ਆਏ ਇਹ ਅਸੀਂ ਹਜੇ ਚੱਕ ਨਹੀਂ, ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਜੇ।
ਮਤਲਬ ਕਿ ਅੱਛਾ, ਬਣੀ ਨੂੰ ਢਾਈ ਮਹੀਨੇ ਟੀਕਾ ਲਵਾਏ।
ਢਾਈ ਮਹੀਨੇ ਹੋ ਗਏ ਜੀ, ਹਾਂਜੀ, ਪਰ ਅਸੀਂ ਚੱਕ ਨਹੀਂ ਕਰਾਈ ਹਜੇ, ਪਰ ਜਿਹਦੀ ਕਿਸਮਤ ਜੇ ਚੱਲ ਗਈ ਉਹ ਕੋਈ ਕਰਾ ਲੇਗਾ ਆਪਣੇ।
ਠੀਕ ਆ ਜੀ, ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ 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 ਹਾਂਜੀ, ਸਹੀ ਗੱਲ ਆ।
ਤੇ ਗਿਆਰਾਂ ਕਿਲੋ ਵੀਰ ਜੀ ਇਹਦੇ ਥੱਲੇ ਦੁੱਧ ਤਿਆਰ ਜੀ।
ਪਰ ਵੀਰ ਜੀ ਵੈੜ ਬੜੀ ਵੱਡੀ ਕਰਮ ਵਾਲੀ ਹੈ ਨਾ।
ਇਹ ਕਹਾ ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖੋ ਵੱਛੀ ਦੀ, ਆਹ ਵੇਖੋ ਜੀ।
ਸਹੀ ਗੱਲ ਆ ਜੀ, ਇਹ ਤਾਂ ਮੇਮ ਹੀ ਲਿਆਂਦੀ ਆ ਅੱਜ ਤੁਸੀਂ ਕੱਢ ਕੇ।
ਹਾਂਜੀ ਵੀਰ ਜੀ,
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ, ਵੈੜ ਫੁੱਲ ਵੱਡੀ ਆ। ਬਾਕੀ ਵੇਖੋ ਵੀਰੇ ਵੈੜ,
ਥਣ ਵੇਖੋ ਵੀਰ ਜੀ ਕਿੱਦਾਂ ਦਾ, ਸੀਲ ਠੰਡੀ ਵੇਖੋ ਵੀਰ ਜੀ।
ਸਹੀ ਗੱਲ ਆ ਜੀ।
ਆਹ ਵੇਖੋ ਥਣ ਵੇਖੋ ਕਿਹੜਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ। ਥਣ ਥੁਣ ਵੀਰ ਜੀ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਵੀਰ ਜੀ ਇਹ ਥੱਲੇ ਪੱਕਾ ਜਰਾ ਨਾ ਬਾਰਾਂ ਦਸ ਕਿਲੋ ਖੁੱਲਾ ਡੁੱਲਾ ਹੋਏਗਾ।
ਹਾਂਜੀ। ਅੱਛਾ, ਦਸ ਕਿਲੋ ਖੁੱਲਾ ਡੁੱਲਾ।
ਹਾਂਜੀ, ਦੋ ਟਾਈਮ ਕੋਈ ਵੀਰ ਆਪਣਾ ਚੋਕ ਕਰੇ ਤੇ
ਵੀਰ ਜੀ ਭਰਨਾ ਇੱਕ ਗੱਲ ਆ, ਬਰੀਡ ਬੜੀ ਵੈੜ ਤੇ ਹਨਾ।
ਫੁੱਲ ਬਰੀਡ ਆ ਵੀਰ ਜੀ।
ਫਿਰ ਕੋਈ ਵੀਰ ਲੈ ਜਾਏਗਾ ਬੱਚੇ ਬੁੱਚੇ ਹਨਾ ਤਿਆਰ ਕਰਨ ਨੂੰ ਗਾਂ ਜਿਹੜੀ ਬਰੀਡ ਆ ਤੇ।
ਹਾਂਜੀ ਹਾਂਜੀ, ਆ ਵੇਖੋ ਬੂਥੀ ਵੇਖੋ ਵੀਰ ਜੀ ਵੱਛੀ ਦੀ, ਵੱਡੀ ਕੱਦ ਦੀ ਫੁੱਲ ਵੱਡੀ ਵੱਛੀ ਜੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਆ ਵੀਰੇ, ਫੁੱਲ ਵੱਡੀ ਆ ਫੁੱਲ।
ਹਾਂਜੀ, ਫੁੱਲ ਫੁੱਲ ਵੀਰ ਜੀ।
ਆ ਲਾ ਕੇ ਖਲੋਇਆ ਵੀਰ ਜੀ, ਮੇਰੇ ਖਿਆਲ ਛੇ ਪਲੱਸ ਹੋਣਾ ਹਨਾ।
ਆਹ ਵੇਖੋ ਵੀਰ ਜੀ। ਹਾਂਜੀ ਵੀਰ ਜੀ, ਆਹ ਵੇਖੋ
ਸਹੀ ਗੱਲ, ਦੂਜੇ ਬੰਨੇ ਬੰਦਾ ਨਹੀਂ ਦੇਖਦਾ।
ਵੀਰ ਜੀ, ਥੋੜੀ ਜਿਹੀ ਭੁੱਖੀ ਭਾਣੀ ਜੇ ਵੱਛੀ ਹਜੇ।
ਹਾਂਜੀ ਹਾਂਜੀ, ਪੱਠੇ ਪੁੱਠੇ ਥੋੜਾ ਹਨਾ।
ਹਾਂਜੀ ਹਾਂਜੀ
ਇਹਦਾ ਫਿਰ ਰੇਟ ਵੀਰੇ?
ਵੀਰ ਜੀ, ਜੇ ਤਾਂ ਗਾਂ ਆਪਣੇ ਇਹੋ ਜਿਹੀਆਂ ਲੋਕੀ ਤਾਂ ਡੇਢ ਡੇਢ ਦੀ ਉਦੋਂ ਵੇਚਦੇ ਆ, ਪਰ ਅਸੀਂ ਹੁਣ ਡੇਢ ਦੀ ਥੋੜੀ ਦੇਣੀ ਆ, ਦੇ ਦਈਏ ਚਾਲੀ ਦੀ।
ਇਹ ਤੇ ਗੱਲ ਵੀਰੇ ਪੱਕੀ ਹੈ, ਇਹ ਤੇ ਗੱਲ ਹੈਗੀ। ਅੱਛਾ, ਨਹੀਂ ਕਰਦੀ ਮਾਂ
ਹਾਂਜੀ, ਆ ਦੋ ਛੱਡ ਦੇਣੇ।
ਚਾਲੀ ਚ ਦੋ, ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਚਲੋ ਬਾਕੀ ਵੀਰ ਭਰਾ ਕੋਈ ਫੋਨ ਲਾ
ਹਾਂ ਨਾ ਵੀਰ ਜੀ, ਪੈਂਤੀ ਹਜ਼ਾਰ ਦੀ ਦੇਣੀ ਜੇ,
ਲਓ ਜੀ। ਹਾਂ ਨਾ ਪੈਂਤੀ ਹਜ਼ਾਰ ਦੀ।
ਦੇਣੀ ਜੇ।
ਫੇਸ ਫੂਸ ਕੁਆਲਿਟੀ ਵਿਖਾਇਓ ਵੀਰ ਜੀ ਐਨ ਵਿੱਚ।
ਆਹ ਵੇਖੋ ਵੀਰ ਜੀ
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਹੁਤ ਵਧੀਆ ਵੈੜ, ਥਣ ਥੁਣ ਬੜਾ ਪਿਆਰਾ ਲੱਗਾ ਕਰਮਾਂ।
ਥਣ ਵੀਰ ਜੀ ਵੇਖੋ ਵੱਛੀ ਦਾ।
ਸਹੀ ਗੱਲ ਆ ਜੀ।
ਹਾਂਜੀ, ਆਹ ਵੇਖੋ
ਹਾਂਜੀ, ਵੈੜ ਵੈੜ ਹੀ ਆ ਬਿਲਕੁਲ ਵੀਰੇ। ਬਾਕੀ ਵੀਰ ਜੀ ਵੈੜ ਫੁੱਲ ਵੱਡੀ ਆ ਕਰਮ ਵਾਲੀ, ਜਿਹੜਾ ਕੋਈ ਵੀਰ ਲੈ ਜਾਊਗਾ ਹਨਾ, ਆਪਣੀ ਸੇਵਾ ਕਰੇ, ਨਜ਼ਾਰੇ ਲੈ ਦਊਗੀ।
ਖੋਲ ਦੇ। ਹਾਂਜੀ ਹਾਂਜੀ ਵੀਰ ਜੀ, ਨਜ਼ਾਰੇ ਵੀਰ ਜੀ, ਇਹ ਐਡੀ ਵੱਛੀ ਵੀਰ ਜੀ ਦੀ ਪੂਰੀ ਸੇਵਾ ਹੋ ਗਈ। ਹੁਣ ਵੀ ਇਹਨੇ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਪਾਈ ਜਾਣਾ ਪਰੇ ਮਾਂ ਨੂੰ।
ਗਾੜੀ ਬਰਸਨ ਵੀਰ ਜੀ ਆਉਣ ਡੇ ਹਨਾ।
ਹਾਂਜੀ ਹਾਂਜੀ ਵੀਰ ਜੀ, ਸਾਡੇ ਤਾਂ ਪਾਣੀ ਚਾਣੀ ਨਾਲ ਇੱਧਰ ਪੱਠਾ ਮਰ ਗਿਆ ਜੀ ਸਾਰਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਵੇਖੋ ਵੀਰੇ ਵੈੜ, ਬੁਲਬੁਲ ਦਾ ਬੱਚਾ ਹੀ ਆ ਤੇ। ਚਲੋ ਆਇਓ, ਲੈ ਆਓ। ਵੇਖੋ ਵੀਰੇ ਵੈੜ, ਪ੍ਰਿੰਟ ਪ੍ਰਿੰਟ ਬੜਾ ਸੋਹਣਾ ਕਰਮ ਵਾਲੀ ਹਨਾ। ਵੇਖੋ ਵੀਰੇ ਵੈੜ, ਪਿੱਠ ਬੜਾ ਬੜਾ ਵਧੀਆ। ਬਾਕੀ ਬਰੀਡਿੰਗ ਵਾਸਤੇ ਬਹੁਤ ਵਧੀਆ ਵਾ, ਮੇਮ ਹੀ ਆ ਮੇਮ।
ਹਾਂਜੀ ਹਾਂਜੀ ਵੀਰ ਜੀ, ਮੇਮ ਜੀ, ਮੇਮ ਵੀਰ ਜੀ, ਥਣ ਵੇਖੋ ਵੱਛੀ ਦਾ।
ਵੇਖੋ ਥਣ ਥਣ, ਸਹੀ ਗੱਲ ਆ।
ਹਾਂਜੀ
ਚਲੋ ਵੀਰ ਜੀ ਕਰ ਦਿਓ ਪੈਂਤੀ ਹਜ਼ਾਰ ਹਨਾ।
ਵੀਰ ਜੀ, ਅਸੀਂ ਤੇ ਜਾਇਜ਼ ਹੀ ਕੀਤਾ ਜੀ ਮੁੱਲ,
ਹਾਂਜੀ, ਕੀਤਾ ਤੇ ਜਾਇਜ਼ ਹੀ ਆ ਬਿਲਕੁਲ।
ਪੰਜ ਸੌ ਵੀਰ ਜੀ ਛੋਟ ਕਰ ਦਾਂਗੇ ਪੈਂਤੀ ਹਜ਼ਾਰ ਚੋਂ।
ਚਲੋ ਠੀਕ ਆ ਵੀਰ ਜੀ, ਕਰ ਦਿਓ।
ਹਾਂਜੀ,
ਗਾੜੀ ਵੀਰ ਜੀ ਹੈਗੀ।
ਗਾੜੀ ਵੀਰ ਜੀ ਆ ਗਈ ਆਪਣੇ ਹਫਤਾ ਕੱਚੀ ਵੱਛੀ ਵੱਡੀ।
ਸਹੀ ਗੱਲ ਆ। ਅੱਛਾ, ਇਹ ਕੱਚੀ ਆ, ਗੱਬਣ ਆ ਗਈ, ਗੱਬਣ।
ਵੀ ਜੀ ਗੱਬਣ ਗੱਬਣ ਵੀਰ ਜੀ।
ਠੀਕ ਆ ਜੀ, ਗੱਬਣ ਵੈੜ ਆ ਗਈ।
ਹਾਂਜੀ, ਗੱਬਣ ਵਹਿੜ ਆ ਗਈ ਆਪਣੀ।
ਵੇਖੋ ਵੀਰੇ, ਬਰੀਡ ਬਰੂਡ ਇਹਦੇ ਤੇ ਵੀ ਕਰਮ ਵਾਲੀ ਤੇ ਫੁੱਲ ਆ।
ਬਰੀਡ ਵੇਖੋ ਵੀਰ ਜੀ, ਹੀਰੇ ਲਿਆਂਦੇ ਆ ਵੀਰ ਜੀ ਅੱਜ ਹੀ।
ਵੀਰ ਜੀ ਅੱਜ ਨਗ ਟੌਪ ਟੌਪ ਦੇ ਹਰ ਟਾਈਮ ਇੱਥੇ ਹੁੰਦੇ ਹਨਾ।
ਹਾਂਜੀ ਹਾਂਜੀ ਵੀਰ ਜੀ,
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਵੀਰ ਜੀ, ਸੂਈਆਂ ਜਿਹੜੀਆਂ ਚੋ ਕੇ ਕਰੋ, ਗੱਬਣ ਉਹਨਾਂ ਨੇ ਥਣ ਪਾਸ ਕਰਕੇ ਕਰੋ।
ਜਿਹੜੀ ਜਿਹੜੀਆਂ ਗੱਬਣਾ ਉਹ ਟਿਪ ਕੇ ਥਣ ਪਾਸ ਕਰਕੇ ਨਾ ਕੱਲ ਨੂੰ ਕੋਈ ਹਨਾ ਲਾਮੇ ਦੇਣ ਵਾਲੀ ਗੱਲ।
ਹਾਂਜੀ ਹਾਂ, ਬਸ ਬਸ ਵੀਰ ਜੀ, ਆਨਲਾਈਨ ਆਪਣੀ ਗਾਰੰਟੀ ਹੋਈ।
ਆਨਲਾਈਨ ਵੀਰ ਉਹਨਾਂ ਦੀ ਗਾਰੰਟੀ ਹੋਊਗੀ। ਇਹਨੂੰ ਵੀਰ ਜੀ ਖੋਲ ਕੇ ਤੋੜ ਦਿਓ।
ਨਾਲਾ ਫੜ ਥੋੜੀ ਮੱਝ।
ਸਹੀ ਗੱਲ ਆ ਵੀਰੇ, ਇਹ ਵੀ ਵੈੜ ਕਰਮ ਵਾਲੀ ਬਹੁਤ ਸ਼ਾਨਦਾਰ ਵੈੜ ਆ। ਵੇਖੋ ਵੀਰੇ ਬਰੀਡ ਬਰੂਡ।
ਹਫਤਾ ਕੱਚੀ ਜੇ ਵੀਰ ਜੀ ਵੱਛੀ, ਵੀਹ ਪਲੱਸ ਵਾਲੀ ਜੇ।
ਠੀਕ ਆ ਜੀ, ਸਹੀ ਗੱਲ ਆ ਵੀਰੇ, ਬਣੂਗੀ ਕਰਮ ਵਾਲੀ ਥੱਲੇ ਚੰਗੀ।
ਚੰਗੀ ਚੰਗੀ ਵੀਰ ਜੀ, ਥੱਬੇ ਲਾਏਗੀ ਪੂਰੇ, ਕਹਿਣਾ ਔਖਾ ਹੋ।
ਥੱਬੇ ਲਾਓ, ਬਹਿਣਾ ਔਖਾ ਹੋਊ ਕਰਮ ਵਾਲੀ ਕੋ। ਗਾੜੀ ਵੀਰ ਜੀ ਦਿਨ ਜਿੱਦਾਂ ਹੁਣ ਦੀਵਾਲੀ ਆਉਣ ਡਈ ਆ, ਪਸ਼ੂ ਤੇ ਲੱਭ।
ਹਾਂਜੀ ਹਾਂਜੀ ਵੀਰ ਜੀ, ਇਹੋ ਜਿਹੀ ਮੰਡੀ 'ਚ ਲੈ ਜਾਈਏ, ਲੋਕੀ ਲੱਖ ਲੱਖ ਮੁੱਲ ਕਰਦੇ ਇਹੋ ਜਿਹੀ ਦੇ।
ਇਹ ਤੇ ਗੱਲ ਹੈਗੀ ਵੀਰੇ। ਵੇਖੋ ਵੀਰੇ ਵੈੜਾ, ਇੱਥੇ ਵੀ ਕਰਮ ਵਾਲੀ ਤੇ ਬਰੀਡ ਬਰੂਡ ਫੁੱਲ ਆ।
ਫੁੱਲ ਫੁੱਲ ਵੀਰ ਜੀ, ਕੱਦ ਵਜਨ ਵਾਲੀ ਵੈੜ ਜੇ।
ਫੇਸ ਕੁਆਲਿਟੀ ਜਿੱਦਾਂ ਮਰਜ਼ੀ ਹੈ ਨਾ ਆਪਾਂ ਲਈਏ, ਕੱਦ ਵਜਨ ਵਾਲੀ ਫੁੱਲ ਵੱਡੀ ਵੈੜ ਹੈ ਵੀ।
ਹਾਂਜੀ ਹਾਂਜੀ, ਫੁੱਲ ਫੁੱਲ ਵੀਰ ਜੀ, ਖਾਣ ਬੜਾ ਵੀਰ ਜੀ, ਠੰਡੀ ਵੇਖੋ।
ਥਣ ਥੁਣ ਨੇ ਵੀ ਕਰਮ ਵਾਲੀ ਨੂੰ ਚੰਗਾ ਲੱਗਾ।
ਆਹ ਵੇਖੋ ਵੀਰ ਜੀ, ਠੰਡੀ ਕਿੱਦਾਂ ਜੇ।
ਹਾਂਜੀ ਠੀਕ ਆ ਜੀ, ਠੀਕ ਹੈ,
ਹਫਤਾ ਕੱਚੀ ਜੀ ਵੀਰ ਜੀ।
ਠੀਕ ਆ ਵੀਰੇ।
ਹਾਂਜੀ ਵੀਰ ਜੀ, ਆਪਣੇ ਰੇਟ ਜਾਇਜ਼ ਹੀ ਆ, ਪਹਿਲੇ ਫੋਨ ਤੇ ਜਾਏਗਾ ਮਾਲ।
ਇਹਦਾ ਰੇਟ ਫਿਰ? ਹਾਂਜੀ ਬਿਲਕੁਲ ਜੀ, ਬਿਲਕੁਲ।
ਦੇ ਦੀ ਅੱਸੀ ਦੀ,
ਨਹੀਂ ਜਾਇਜ਼ ਕਰੀਏ ਆਪਾਂ
ਪੈਂਹਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ
ਹਾਂਜੀ
ਕਰ ਦਈਏ।
ਹਾਂ ਨਾ ਵੀਰ ਜੀ, ਸੱਠ ਹਜ਼ਾਰ ਦੀ ਦੇਵਾਂਗੇ, ਪੰਜ ਸੌ ਰੁਪਿਆ ਛੋਟ ਕਰਾਂਗੇ ਉਹ 'ਚੋਂ।
ਲਓ ਜੀ ਸੱਠ ਹਜ਼ਾਰ ਦੀ ਵੈੜ ਵੇਖੋ ਵੀਰੇ, ਪਰ ਵੈੜ।
ਪੰਜ ਸੌ ਰੁਪਿਆ ਵੀਰ ਜੀ, ਸੱਠ ਹਜ਼ਾਰ ਦੀ ਛੋਟ ਹੀ ਕਰਾਂਗੇ ਜੀ।
ਚਲੋ ਠੀਕ ਆ ਵੀਰੇ।
ਹਾਂਜੀ ਵੀਰ ਜੀ, ਆਏ ਆਪਣੇ ਤਿੰਨ ਪਸ਼ੂ ਅੱਜ
ਇਹੋ ਪਸ਼ੂ ਵੀਰ ਜੀ ਆਪਣੇ ਕੋਲ। ਬਾਕੀ ਵੀਰ ਜੀ ਵੀਰ ਹੁਣਾਂ ਕੋਲ ਵੈੜਾਂ ਪੂਰੇ ਟੌਪ ਦੀਆਂ ਵਾ। ਆਹ ਵੇਖੋ ਵੀਰ ਜੀ, ਮੇਮ ਹੀ ਲਿਆਂਦੀ ਅੱਜ ਦੇ ਕੱਢ ਕੇ।
ਟੌਪ ਮਾਡਲ। ਹਾਂਜੀ
ਇਹਦਾ ਤੇ ਵੀਰ ਜੀ ਕੈਮਰੇ 'ਚ ਨਹੀਂ ਆਉਣ ਡਈ, ਇਹਦੇ ਕਰਮ ਵਾਲੀ ਫੁੱਲ ਵੱਡੀ।
ਹਾਂਜੀ, ਫੇਸ ਕੁਆਲਿਟੀ ਵੇਖੋ ਵੀਰ ਜੀ ਦੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂਜੀ,
ਇੱਥੇ ਖਲੋ ਵੀਰੇ। ਠੀਕ ਆ ਵੀਰੇ। ਬਾਕੀ ਵੀਰ ਉਹਨਾਂ ਕੋਲ ਆਹ ਵੈੜਾਂ ਵਾ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਵੇਖੋ ਵੀਰੇ ਵੈੜਾਂ। ਬਾਕੀ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।